ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪੰਜਵੇਂ ਪਾਤਸ਼ਾਹ ਜੀ ਦੀ ਪਾਵਨ ਬਾਣੀ ਗਾਥਾ, ਜਿਸ ਦਾ ਉੱਨੀ ਨੰਬਰ ਸ਼ਲੋਕ ਅੱਜ ਅਸਾਂ ਸਾਂਝਾ ਕਰਨਾ ਹੈ, ਵਿਚਾਰ ਕਰਨੀ ਹੈ। ਆਓ ਸਭ ਤੋਂ ਪਹਿਲਾਂ ਇਸ ਸ਼ਲੋਕ ਦਾ ਉਚਾਰਨ ਕਰੀਏ ਕਿ ਪਾਠ ਦਾ ਉਚਾਰਨ ਕਿਵੇਂ ਹੋਵੇਗਾ। ਸ਼ੁਭ ਬਚਨ ਰਮਣੰ ਗਵਣੰ ਸਾਧ ਸੰਗੇਣ ਉਧਰਣਹਿ ਸੰਸਾਰ ਸਾਗਰੰ ਨਾਨਕ ਪੁਨਰਪ ਜਨਮ ਨ ਲੱਭਿਅਤੇ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਇਹ ਗੱਲ ਕਹਿੰਦੇ ਹਨ, ਸਾਨੂੰ ਸਮਝਾਉਂਦੇ ਨੇ, ਸ਼ੁਭ ਵਚਨ, ਭਲੇ ਵਚਨ, ਸ੍ਰੇਸ਼ਟ ਵਚਨ, ਪਰਮਾਤਮਾ ਦੀ ਸਿਫਤ ਸਲਾਹ ਦੇ ਬੋਲ। ਰਮਣੰ ਦਾ ਅਰਥ ਹੁੰਦਾ ਉਚਾਰਨ ਕਰਨ ਨਾਲ, ਪਰਮਾਤਮਾ ਦੀ ਸਿਫਤ ਸਲਾਹ ਦੇ ਬੋਲ ਉਚਾਰਨ ਕਰਨ ਦੇ ਨਾਲ, ਪਰਮਾਤਮਾ ਦੀ ਸਿਫਤ ਸਲਾਹ ਕਰਨ ਦੇ ਨਾਲ ਗਵਣੰ, ਗਵਣੰ ਤੋਂ ਭਾਵ ਸੰਸਾਰ ਦੇ ਵਿੱਚ ਜਿਹੜਾ ਜੰਮਣ ਮਰਨ ਹੈ, ਆਣਾ ਜਾਣਾ ਹੈ। ਗਵਣੰ ਸਾਧ ਸੰਗੇਣ ਉਧਰਣ ਹੈ, ਜਿਹੜਾ ਸੰਸਾਰ ਦੇ ਵਿੱਚ ਗਵਨ ਹੈ, ਆਣ ਜਾਣ ਦਾ ਚੱਕਰ ਹੈ, ਸਾਧ ਸੰਗਤ ਦੇ ਰਾਹੀਂ ਉਹ ਮੁੱਕ ਜਾਂਦਾ ਤੇ ਜੀਵ ਦਾ ਉਧਾਰ ਹੋ ਜਾਂਦਾ। ਪਰਮਾਤਮਾ ਦੀ ਸਿਫਤ ਸਲਾਹ ਦੇ ਬੋਲ ਉਚਾਰਨ ਕਰਨ ਦੇ ਨਾਲ, ਗੁਰੂ ਕੀ ਸੰਗਤ ਦੇ ਵਿੱਚ ਬੈਠ ਕੇ ਪਰਮਾਤਮਾ ਦੀ ਬੰਦਗੀ ਕਰਨ ਦੇ ਨਾਲ, ਸਤਿਗੁਰੂ ਕਹਿੰਦੇ ਨੇ ਜੰਮਣ ਮਰਨ ਜਿਹੜਾ ਹੈ ਉਹ ਜੀਵ ਦਾ ਖਤਮ ਹੋ ਜਾਂਦਾ, ਗਵਣ ਖਤਮ ਹੋ ਜਾਂਦਾ। ਸੰਸਾਰ ਸਾਗਰੰ ਨਾਨਕ, ਸੰਸਾਰ ਸਾਗਰ ਦਾ ਮਤਲਬ ਸੰਸਾਰ ਸਮੁੰਦਰ, ਸੰਸਾਰ ਜਿਹਦੇ ਵਿੱਚ ਅਸੀਂ ਬੈਠੇ ਹੋਏ ਹਾਂ। ਨਾਨਕ ਸੰਬੋਧਨ ਸ਼ਬਦ ਹੈ, ਹੇ ਨਾਨਕ। ਪੁਨਰਪ ਦਾ ਮਤਲਬ ਹੁੰਦਾ ਫਿਰ, ਦੁਬਾਰਾ, ਮੁੜ ਮੁੜ ਕੇ। ਜਨਮ ਨਾ ਲੱਭਿਅਤੇ, ਲੱਭਿਅਤੇ ਜਿਹੜਾ ਸ਼ਬਦ ਹੈ, ਲੱਲਾ ਭੱਬਾ ਪੈਰ ਵਿੱਚ ਜ਼ਈਆ ਤੱਤੇ ਤੇ ਲਾਮ ਹੈ। ਨਿਯਮ ਅਨੁਸਾਰ ਇਸ ਜ਼ਈਏ ਨੇ ਸਿਹਾਰੀ ਪਲੱਸ ਐੜੇ ਦੇ ਵਿੱਚ ਇਹਦਾ ਉਚਾਰਨ ਹੋਵੇਗਾ। ਸੋ ਲੱਲਾ ਸਿਹਾਰੀ ਭੱਬੇ ਤੇ ਆ ਜਾਣੀ, ਨਾਲ ਐੜਾ ਤੱਤੇ ਤੇ ਲਾਮ, ਲੱਭਿਅਤੇ, ਇਹਦਾ ਉਚਾਰਨ ਹੋਵੇਗਾ ਲੱਭਿਅਤੇ। ਮਤਲਬ ਅਰਥ ਮੁਤਾਬਕ ਇੱਥੇ ਨਾ ਅੱਗੇ ਲੱਗਿਆ ਹੋਇਆ, ਅਰਥ ਬਣੇਗਾ ਨਹੀਂ ਲੱਭਦਾ। ਨਹੀਂ ਤਾਂ ਲੱਭਿਅਤੇ ਜਾਂ ਲੱਭਿਅਤੇ ਜਿਹੜਾ ਸ਼ਬਦ ਹੈ, ਇਹਦਾ ਉਚਾਰਨ ਅਰਥ ਹੀ ਹੁੰਦਾ, ਉਚਾਰਨ ਤੋਂ ਬਾਅਦ ਜਿਹੜਾ ਅਰਥ ਬਣਦਾ ਲੱਭਣਾ, ਪਰ ਨਾ ਲੱਭਿਅਤੇ ਨਹੀਂ ਲੱਭਦਾ, ਜਨਮ ਨਾ ਲੱਭਿਅਤੇ ਦੁਬਾਰੇ ਜਨਮ ਨਹੀਂ ਮਿਲਦਾ।
ਸਤਿਗੁਰੂ ਕਹਿੰਦੇ ਨੇ, ਸੰਸਾਰ ਸਾਗਰ ਦੇ ਵਿੱਚ ਹੇ ਨਾਨਕ, ਦੁਬਾਰੇ ਮੁੜ ਕੇ ਜਨਮ ਵੀ ਨਹੀਂ ਮਿਲਦਾ ਹੈ, ਮੁੜ ਕੇ ਜੰਮਦਾ ਮਰਦਾ ਵੀ ਨਹੀਂ ਹੈ। ਕਿਹੜਾ ਮਨੁੱਖ? ਜਿਹੜਾ ਪ੍ਰਮਾਤਮਾ ਦੀ ਸਿਫਤ ਸਲਾਹ ਦੇ ਸ਼ੁਭ ਬਚਨ ਬੋਲਦਾ ਔਰ ਸਾਧ ਸੰਗਤ ਦੇ ਵਿੱਚ ਪ੍ਰਮਾਤਮਾ ਦਾ ਨਾਮ ਜਪ ਕੇ ਆਪਣਾ ਗਵਣ ਜਿਹੜਾ ਹੈ, ਸੰਸਾਰ ਸਮੁੰਦਰ ਦੇ ਵਿੱਚ ਆਉਣ ਜਾਣ ਦਾ ਚੱਕਰ ਵੀ ਖਤਮ ਕਰ ਲੈਂਦਾ ਹੈ। ਸੋ ਸ਼ੁਭ ਵਚਨ ਬੋਲਣੇ ਨੇ, ਪਰਮਾਤਮਾ ਦਾ ਨਾਮ ਜਪਣਾ ਹੈ, ਰੱਬ ਨੂੰ ਚੇਤੇ ਕਰਨਾ ਹੈ, ਇਹ ਸਤਿਗੁਰੂ ਸਮਝਾਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।